ਅਕਸਰ ਲੋਕਾਂ ਨੇ ਧਰਮ ਨੂੰ ਖਿਡੌਣਾ ਸਮਝਿਆ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਇਹ ਤੇ ਤਪੱਸਿਆ ਹੈ, ਇਹ ਤੇ ਸਾਧਨਾ ਹੈ, ਇਹ ਤੇ ਬੜੀ ਮਿਹਨਤ ਹੈ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਤੋ ਘਾਲਣਾ ਕੀ ਹੈ? ਨਾਮ ਜਪਣਾ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਧਰਮ ਦੇ ਸਾਰੇ ਕਰਮ ਜਪ ਤੋਂ ਬਿਨਾਂ ਨਿਸਫਲ ਨੇ। ਮਹਾਰਾਜ ਕਹਿੰਦੇ ਨੇ, ਜਿਵੇਂ ਬਰਾਤੀ ਬਰਾਤੀ ਹੀ ਨਹੀਂ ਨੇ ਅਗਰ ਉਹਦੇ ਚ ਲਾੜਾ ਨਾ ਹੋਵੇ। ਸਾਰੇ ਧਾਰਮਿਕ ਕਰਮ ਧਾਰਮਿਕ ਕਰਮ ਹੀ ਨਹੀਂ ਨੇ ਅਗਰ ਜਪ ਨਹੀਂ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ, ਸੂਹੀ ਰਾਗ ਦਾ ਸ਼ਬਦ, ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਇਸ ਨੂੰ ਮੈਂ ਇੰਜ ਵੀ ਬਿਆਨ ਕਰਦਾ ਹੁੰਦਾ, ਇੱਕ ਹਾਲੀ ਨੇ ਹਲ ਚਲਾਇਆ, ਸੁਹਾਗਾ ਫੇਰਿਆ, ਜ਼ਮੀਨ ਦੇ ਚ ਵੱਤਰ ਵੀ ਸੀ, ਚਾਰੋਂ ਪਾਸੇ ਵਾੜ ਵੀ ਲਾ ਦਿੱਤੀ ਹੈ, ਵਧੀਆ ਤੋਂ ਵਧੀਆ ਖਾਦ ਵੀ ਪਾਈ ਹੈ, 15-20 ਦਿਨ ਹੋਏ ਨੇ, ਕੁਝ ਪੁੰਗਰਿਆ ਨਹੀਂ, ਕੁਝ ਜਮਿਆ ਨਹੀਂ। ਕਿਸੇ ਸਿਆਣੇ ਨੂੰ ਬੁਲਾ ਕੇ ਲਿਆਇਆ, ਕਹਿੰਦਾ ਮੈਂ ਇਤਨੀ ਮਿਹਨਤ ਕੀਤੀ, ਕੁਝ ਪੁੰਗਰਿਆ ਹੀ ਨਹੀਂ। ਉਹ ਸਿਆਣਾ ਕਹਿੰਦਾ ਤੂੰ ਹਲ ਢੰਗ ਨਾਲ ਚਲਾਇਆ ਸੀ? ਕਹਿੰਦਾ 3 ਦਫਾ। ਸੁਹਾਗਾ ਫੇਰਿਆ ਸੀ? ਹਾਂ। ਪਾਣੀ? ਹਾਂ, ਜ਼ਮੀਨ ਦੇ ਚ ਵੱਤਰ ਹੈ ਸੀ। ਖਾਦ ਪਾਈ? ਵਧੀਆ ਪਾਈ। ਅੱਛਾ ਇਹ ਦੱਸ ਤੂੰ ਬੀਜ ਕਿਹੜਾ ਪਾਇਆ? ਕਹਿੰਦਾ ਬੀਜ ਆਪਾਂ ਕੋਈ ਨਹੀਂ ਪਾਇਆ, ਬੀਜ ਨਹੀਂ ਬੋਇਆ। ਤੋ ਹਲ ਚਲਾਇਆ ਹੋਇਆ, ਖਾਦ ਪਾਈ ਹੋਈ, ਸੁਹਾਗਾ ਫੇਰਿਆ ਹੋਇਆ, ਵਾੜ ਲਾਈ ਹੋਈ, ਪਾਣੀ ਦਿੱਤਾ ਹੋਇਆ, ਸਭ ਵਿਅਰਥ ਚਲਾ ਗਿਆ। ਦਾਨ ਕਰ ਰਿਹਾ ਹੈ, ਪੁੰਨ ਕਰ ਰਿਹਾ ਹੈ, ਸੇਵਾ ਕਰ ਰਿਹਾ ਹੈ, ਸਤਸੰਗ ਕਰ ਰਿਹਾ ਹੈ, ਸਭ ਕੁਝ ਕਰ ਰਿਹਾ ਹੈ, ਪਰ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਮੰਤਰ ਨਹੀਂ ਜਪ ਰਿਹਾ। ਤੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਫਿਰ ਸੁਣ ਲਓ, ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਸਭ ਨਿਸਫਲ ਸਮਝ ਲੈ, ਬੀਜ ਤੇ ਤੂੰ ਪਾਇਆ ਹੀ ਨਹੀਂ। ਹੁਣ ਦੂਸਰਾ ਢੰਗ ਵਾਹਿਗੁਰੂ ਵਾਹਿਗੁਰੂ ਜਪਣ ਦੀ ਵਿਧੀ, ਤੌਰ ਤਰੀਕਾ। ਤੋਂ ਪਹਿਲਾਂ ਤੇ ਮੈਂ ਇਹ ਅਰਜ਼ ਕਰਾਂ, ਭਗਤ ਕਬੀਰ ਕਹਿੰਦੇ ਨੇ, ਤਜ ਭਰਮ ਕਰਮ ਬਿਦ ਨਿਖੇਧ, ਰਾਮ ਨਾਮ ਲੇਹੀ ਬਿਦ ਨਿਖੇਧ। ਕੋਈ ਵਿਧੀ ਨਹੀਂ, ਕੋਈ ਢੰਗ ਨਹੀਂ।
ਇਹ ਸਿਰਮੌਰ ਭਗਤ ਕਬੀਰ ਕਹਿੰਦੇ ਨੇ ਕੋਈ ਢੰਗ ਨਹੀਂ ਹੈ ਤੇ ਮੈਂ ਕੋਈ ਢੰਗ ਦੱਸਾਂਗਾ ਵੀ ਨਹੀਂ, ਹੈ ਹੀ ਨਹੀਂ, ਕੋਈ ਵਿਧੀ ਨਹੀਂ ਹੈ। ਬੜੇ ਬੜੇ ਸੰਤ ਸਾਧੂ ਵਿਧੀਆਂ ਦੱਸਦੇ ਫਿਰਦੇ ਨੇ, ਇੰਜ ਜਪਿਆ ਕਰੋ, ਸਾਹ ਅੰਦਰ ਆਵੇ ਤੇ ਵਾਹ ਆਖੋ, ਬਾਹਰ ਨਿਕਲੇ ਤੇ ਗੁਰੂ ਆਖੋ। ਹੁਣ ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਵਿੱਚ ਤੇ ਲਿਖਿਆ ਨਹੀਂ, ਬਲਕਿ ਇਹ ਲਿਖਿਆ ਹੈ, ਤਜ ਭਰਮ ਕਰਮ ਬਿਧ ਨਿਖੇਧ, ਵਿਧੀ ਨਿਸ਼ੇਧ, ਕੋਈ ਵਿਧੀ ਨਹੀਂ ਹੈ। 36 ਪ੍ਰਕਾਰ ਦਾ ਭੋਜਨ ਕਿਸੇ ਥਾਲ ਵਿੱਚ ਪਰੋਸ ਕੇ ਕਿਸੇ ਦੇ ਅੱਗੋਂ ਰੱਖ ਦਈਏ ਤੇ ਅਗਲਾ ਇਹ ਆਖੇ ਛਕਣ ਦਾ ਢੰਗ ਦੱਸੋ, ਤਾਂ ਸਪਸ਼ਟ ਹੋ ਗਈ ਇਹਨੂੰ ਭੁੱਖ ਨਹੀਂ ਲੱਗੀ। ਭੁੱਖਾ ਕਦੀ ਢੰਗ ਪੁੱਛਦਾ ਹੈ? ਭੁੱਖਾ ਕੋਈ ਵਿਧੀ ਪੁੱਛਦਾ ਹੈ? ਸ਼ਰਬਤ, ਕੋਲਡ ਡਰਿੰਕ, ਠੰਡਾ ਪਾਣੀ ਕਿਸੇ ਦੇ ਅੱਗੋਂ ਰੱਖ ਦਈਏ ਗਿਲਾਸ ਵਿੱਚ ਤੇ ਅਗਲਾ ਇਹ ਆਖੇ ਪੀਣ ਦਾ ਢੰਗ ਦੱਸੋ, ਤਾਂ ਸਪਸ਼ਟ ਹੋ ਗਈ ਗੱਲ, ਇਹਨੂੰ ਪਿਆਸ ਨਹੀਂ ਲੱਗੀ, ਪਿਆਸ ਨਹੀਂ ਲੱਗੀ। ਪਿਆਸਾ ਕਦੀ ਢੰਗ ਪੁੱਛਦਾ ਹੈ? ਸਤਸੰਗ ਕਰਦਿਆਂ ਕਰਦਿਆਂ ਸਾਚੇ ਨਾਮ ਕੀ ਲਾਗੇ ਭੂਖ, ਜਿਹਦੇ ਅੰਦਰ ਵੀ ਨਾਮ ਦੀ ਭੁੱਖ ਪੈਦਾ ਹੋ ਜਾਂਦੀ ਹੈ, ਉਹ ਰਸਨਾ ਨਾਲ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪੈਂਦਾ। ਢੰਗ ਕੀ ਹੈ? ਕੁਛ ਵੀ ਨਹੀਂ, ਕੁਛ ਵੀ ਨਹੀਂ। ਲੇਕਿਨ ਫਿਰ ਵੀ ਭੋਜਨ ਛਕਣ ਦਾ ਇੱਕ ਢੰਗ ਹੈ ਕਿ ਭੋਜਨ ਦੀ ਬੁਰਕੀ ਕੰਨਾਂ 'ਚ ਨਹੀਂ ਪਾਣੀ, ਮੂੰਹ 'ਚ ਪਾਣੀ ਹੈ। ਭੋਜਨ ਦੀ ਬੁਰਕੀ ਅੱਖਾਂ 'ਚ ਨਹੀਂ ਪਾਣੀ, ਮੂੰਹ ਦੇ 'ਚ ਪਾਣੀ ਹੈ। ਇਤਨਾ ਢੰਗ ਤੇ ਹੈ। ਤੋ ਮਹਾਰਾਜ ਕਹਿੰਦੇ ਰਸਨਾ ਨਾਮ ਜਪੋ ਤਬ ਮਥੀਏ ਇਨ ਬਿਧ ਅੰਮ੍ਰਿਤ ਪਾਓ। ਜ਼ਬਾਨ ਨਾਲ ਜਪਣਾ ਹੈ, ਰਸਨਾ ਨਾਲ। ਬਸ ਸਿਰਫ ਜ਼ਬਾਨ ਵਾਹਿਗੁਰੂ ਵਾਹਿਗੁਰੂ ਆਖੀ ਜਾਏ ਨਹੀਂ, ਗਾਵੀਏ ਸੁਣੀਏ। ਰਸਨਾ ਗਾਇਨ ਕਰੇ, ਮਨ ਸੁਣੇ। ਅਕਸਰ ਇੱਕ ਮਨੁੱਖ ਉੱਚੀ ਉੱਚੀ ਬੋਲ ਰਿਹਾ ਹੁੰਦਾ ਹੈ, ਦੂਜਾ ਸੁਣ ਰਿਹਾ ਹੁੰਦਾ ਹੈ, ਤੇ ਸੁਣਨ ਵਾਲਾ ਕਹਿ ਦਿੰਦਾ, ਮਿੱਤਰ ਇਹ ਗੱਲ ਫਿਰ ਆਖ, ਮੈਂ ਨਹੀਂ ਸੁਣੀ। ਤੂੰ ਕਿਉਂ ਨਹੀਂ ਸੁਣੀ? ਕਹਿੰਦਾ ਮੇਰਾ ਮਨ ਕਿਸੇ ਹੋਰ ਪਾਸੇ ਚਲਾ ਗਿਆ। ਤੋ ਸੁਣਨਾ ਤੇ ਮਨ ਨੇ ਔਰ ਕਿਸ ਨੇ? ਕੰਨ ਇਹ ਮਨ ਇਸਤੇਮਾਲ ਕਰੇ ਤਾਂ ਹੀ ਸੁਣ ਸਕਦੇ ਨੇ, ਵਰਨਾ ਨਹੀਂ। ਅੱਖਾਂ ਨਾਲ ਮਨ ਨਹੀਂ ਹੈ ਨਾ, ਆਪਣੇ ਘਰ ਤੁਸੀਂ ਨਹੀਂ ਜਾ ਸਕਦੇ, ਘਰ ਦੇ ਕੋਲੋਂ ਲੰਘ ਜਾਓਗੇ। 10, 20, 100, 50 ਕਦਮ ਅੱਗੇ ਜਾ ਕੇ ਜੈਸੇ ਮਨ ਅੱਖਾਂ ਨਾਲ ਜੁੜੇਗਾ, ਲੈ ਘਰ ਤੇ ਪਿੱਛੇ ਛੋੜਾ ਹੈ, ਬੂਹਾ ਤੇ ਪਿੱਛੇ ਛੋੜਾ ਹੈ।
ਦਰਅਸਲ ਇਹਨਾਂ ਇੰਦਰੀਆਂ ਨੂੰ ਸਹੀ ਗਤੀ ਮਨ ਦਿੰਦਾ ਹੈ। ਅਗਰ ਇਹ ਨਹੀਂ, ਇਹ ਕੰਮ ਨਾ ਕਰੇ, ਕੋਈ ਇੰਦਰਾ ਸਹੀ ਕੰਮ ਨਹੀਂ ਕਰ ਸਕਦਾ। ਕਈ ਦਫਾ ਮਨੁੱਖ ਖੁਦ ਬੋਲ ਰਿਹਾ ਹੁੰਦਾ ਹੈ ਤੇ ਫਿਰ ਦੂਜੇ ਨੂੰ ਕਹਿੰਦਾ, ਮਿੱਤਰਾ ਜ਼ਰਾ ਦੱਸੀ ਹੁਣੇ ਮੈਂ ਕੀ ਆਖਿਆ। ਭਈ ਹੱਦ ਹੋ ਗਈ, ਬੋਲਿਆ ਤੇ ਤੂੰ ਇਹ ਪੁੱਛਦਾ ਦੂਜੇ ਕੋਲ। ਜ਼ਬਾਨ ਬੋਲ ਗਈ ਹੈ, ਪੂਰਾ ਮਨ ਨਹੀਂ ਸੀ। ਜਿਸ ਵੀ ਕਰਮ ਦੇ ਵਿੱਚ ਪੂਰਾ ਮਨ ਨਹੀਂ ਹੈ, ਉਹ ਕਰਮ ਕਾਂਡ ਆਉਂਦਾ ਹੈ, ਉਹਦੀ ਛਾਪ ਸੰਸਕਾਰ ਅੰਦਰ ਨਹੀਂ ਬਣਦੇ, ਨਹੀਂ ਬਣਦੇ। ਹਰ ਬੁਰੇ ਕਰਮ ਦੇ ਵਿੱਚ ਮਨ ਪੂਰਾ ਹੁੰਦਾ ਹੈ, ਤੋ ਬੁਰੇ ਕਰਮ ਦੀ ਅੰਦਰ ਛਾਪ ਬਣ ਜਾਂਦੀ। ਕਿਉਂ? ਸਮਾਜ ਦਾ ਡਰ ਹੈ, ਕਾਨੂੰਨ ਦਾ ਡਰ ਹੈ। ਹਰ ਸ਼ੁਭ ਕਰਮ ਦੇ ਵਿੱਚ ਮਨ ਪੂਰਾ ਨਹੀਂ ਆਉਂਦਾ। ਕਿਉਂ? ਸਮਾਜ ਤੇ ਉਪਮਾ ਕਰਦਾ, ਡਰ ਤੇ ਕੋਈ ਹੈ ਨਹੀਂ, ਭੈ ਤੇ ਕੋਈ ਹੈ ਨਹੀਂ। ਤੋ ਜਿਤਨੇ ਵੀ ਧਾਰਮਿਕ ਕਰਮ ਨੇ, ਇਹਦੇ ਚ ਮਨ ਨਹੀਂ ਆਉਂਦਾ। ਜਦ ਕਿ ਗੁਰਬਾਣੀ ਕਹਿੰਦੀ ਹੈ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਪੂਰੀ ਸਾਵਧਾਨੀ, ਪੂਰੀ ਇਕਾਗਰਤਾ। ਇਸ ਵਾਸਤੇ ਧਰਮ ਸਾਧਨਾ ਮਨ ਦੀ ਸਾਧਨਾ ਹੈ, ਮਨ ਨੂੰ ਇਕਾਗਰ ਕਰਨ ਦੀ ਸਾਧਨਾ। ਮਨ ਇੱਕ ਹੋਵੇ। ਮਨ ਹਰ ਵਕਤ ਦੁਬਿਧਾ ਚਾਹੁੰਦਾ ਹੈ, ਦੁਫਾੜ ਹੁੰਦਾ ਹੈ। ਜ਼ਬਾਨ ਜਪੇ ਵਾਹਿਗੁਰੂ ਵਾਹਿਗੁਰੂ, ਮਨ ਸੁਣੇ, ਪਰ ਮਨ ਦੁਬਿਧਾ ਚ ਨਾ ਹੋਵੇ, ਪੂਰਾ ਹੋਵੇ। ਔਰ ਬੜਾ ਔਖਾ ਹੈ ਵਾਹਿਗੁਰੂ ਸ਼ਬਦ ਵਿੱਚ ਮਨ ਪੂਰਾ ਹੋਵੇ। ਇਸੇ ਨੂੰ ਗੁਰੂ ਨਾਨਕ ਨੇ ਕਿਹਾ, ਆਖਣ ਔਖਾ ਸਾਚਾ ਨਾਉ। ਔਖਾ ਹੈ, ਮਹਾਨ ਔਖਾ ਹੈ। ਰੂਹੇ ਜ਼ਮੀਨ ਤੇ ਇਤਨਾ ਔਖਾ ਹੋਰ ਕੋਈ ਕੰਮ ਨਹੀਂ ਜਿਹੜਾ ਇਹ ਹੈ। 8 ਘੰਟੇ ਪਾਠ ਕਰਨ ਵਾਲਾ ਪਾਠੀ 8 ਮਿੰਟ ਸੁਣ ਨਹੀਂ ਸਕਦਾ। ਮੈਂ ਦੇਖਿਆ, ਸਾਰੀ ਸਾਰੀ ਰਾਤ ਰੈਣ ਸਬਾਈ ਕੀਰਤਨ ਕਰਨ ਵਾਲਿਆਂ ਨੂੰ ਕਹਿ ਦੋ 2 ਮਿੰਟ ਸੁਣੋ, ਔਖਾ ਹੈ। 2 ਮਿੰਟ ਦੀ ਤੇ ਗੱਲ ਛੱਡੋ, ਕਿਧਰੇ 1 ਮਿੰਟ ਵੀ ਮਨੁੱਖ ਸੁਣ ਲਵੇ, ਸਮਾਧੀ ਲੱਗ ਜਾਏਗੀ। ਏਕ ਚਿਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾਲ। ਭੋਜਨ ਦੀ ਬੁਰਕੀ ਮੂੰਹ ਦੇ ਰਾਹੀਂ ਅੰਦਰ ਜਾਏਗੀ, ਪਚ ਕੇ ਖੂਨ ਬਣੇਗੀ, ਨਸਾਂ 'ਚ ਗਰਦਸ਼ ਕਰੇਗੀ।
ਗੁਰੂ ਦਾ ਮੰਤਰ ਕੰਨਾਂ ਦੇ ਰਾਹੀਂ ਮਨ ਦੇ ਵਿੱਚ ਪ੍ਰਵੇਸ਼ ਕਰੇਗਾ, ਮਨ ਨੂੰ ਜਗਾ ਦੇਗਾ। ਅਜੇ ਮਨ ਸੁੱਤਾ ਪਿਆ, ਸੋ ਰਿਹਾ। ਮਹਾਰਾਜ ਕਹਿੰਦੇ ਨੇ, ਇਸ ਗ੍ਰਹਿ ਮੈਂ ਕੋਈ ਜਾਗਰਤ ਰਹੇ, ਸਾਬਤ ਵਸਤ ਉਹ ਆਪਣੀ ਲਏ। ਮਨੁੱਖਾ ਤਨ ਪ੍ਰਾਪਤ ਕਰਕੇ ਕਦੀ ਕਦਾਈ ਕੋਈ ਪੂਰਾ ਜਾਗਦਾ ਹੈ, ਨਹੀਂ ਤੇ ਸੁੱਤਿਆਂ ਗਈ ਵਿਹਾਈ। ਔਰ ਕਈ ਜਨਮਾਂ ਤੋਂ ਜੀਵਨ ਚੇਤਨਾ ਸੁੱਤੀ ਹੋਈ ਹੈ ਮਨੁੱਖ ਦੀ। ਯੋਗੀ ਇਸ ਨੂੰ ਕਹਿੰਦੇ ਨੇ ਕੁੰਡਲਨੀ ਸੁੱਤੀ ਹੋਈ ਹੈ, ਕੁੰਡਲਨੀ ਜਗਾਣੀ ਹੈ। ਭਗਤ ਕਹਿੰਦੇ ਨੇ ਸੁਰਤ ਮਨੁੱਖ ਦੀ ਸੁੱਤੀ ਪਈ ਹੈ, ਇਹਨੂੰ ਜਗਾਣਾ ਹੈ। ਗੁਰਬਾਣੀ ਕਹਿੰਦੀ ਹੈ ਮਨ ਸੁੱਤਾ ਪਿਆ, ਇਹਨੂੰ ਜਗਾਣਾ ਹੈ। ਕਦੋਂ ਦਾ ਸੁੱਤਾ ਪਿਆ? ਅਨੰਤ ਜਨਮਾਂ ਤੋਂ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਕਿਤਨੇ ਜਨਮਾਂ ਦੀ ਸੁੱਤੀ ਹੋਈ ਜੀਵਨ ਚੇਤਨਾ, ਜਾਂ ਪਤੰਜਲੀ ਦੇ ਮੁਤਾਬਕ ਸੁੱਤੀ ਪਈ ਕੁੰਡਲਨੀ, ਜਾਂ ਭਗਤਾਂ ਦੇ ਮੁਤਾਬਕ ਭਗਤ ਕਹਿੰਦੇ ਨੇ ਸੁਰਤ ਸੁੱਤੀ ਪਈ ਹੈ, ਸਮਝ ਸੁੱਤੀ ਪਈ ਹੈ, ਚੇਤਨਾ ਸੁੱਤੀ ਪਈ ਹੈ। ਕੁੰਡਲ ਕਹਿੰਦੇ ਨੇ ਗੋਲਾਕਾਰ ਨੂੰ, ਉਹ ਸ਼ਕਤੀ ਗੋਲਾਕਾਰ ਹੈ। ਪ੍ਰਭੂ ਨੇ ਸਭ ਕੁਝ ਗੋਲਾਕਾਰ ਬਣਾਇਆ ਹੈ। ਇਹ ਜੀਵਨ ਸ਼ਕਤੀ ਮਨੁੱਖ ਦੀ ਸੁੱਤੀ ਪਈ ਹੈ ਐਨ ਗੋਲਾਈ ਦੇ ਵਿੱਚ। ਇਸ ਤਰ੍ਹਾਂ ਜਿਵੇਂ ਇੱਕ ਸੱਪਣੀ ਸੁੱਤੀ ਪਈ ਹੈ ਆਪਣਾ ਸਿਰ ਢਾਹ ਕੇ, ਬੀਨ ਵਜਾਉਂਦਿਆਂ ਸੱਪਣੀ ਉੱਪਰ ਉੱਠਦੀ ਹੈ, ਨਾਗ ਫਨੀਅਰ। ਵਾਹਿਗੁਰੂ ਵਾਹਿਗੁਰੂ ਦਾ ਜਪ ਕਰਦਿਆਂ ਇਹ ਸ਼ਕਤੀ ਉਰਧ ਗਮਨ ਆਉਂਦੀ ਹੈ, ਉੱਪਰ ਉੱਠਦੀ ਹੈ। ਵਾਹਿਗੁਰੂ ਵਾਹਿਗੁਰੂ ਦੇ ਜਪਦਿਆਂ ਸੁੱਤਾ ਹੋਇਆ ਮਨ ਜਾਗਣ ਲੱਗ ਪੈਂਦਾ ਹੈ। ਬਸ਼ਰਤੇ ਅਗਰ ਕੋਈ ਸੁਣੇ, ਇੱਕ ਭਾਗ ਮਨੁੱਖ ਦਾ ਜਾਗਿਆ ਹੋਇਆ ਉਹ ਸੁਣੇ ਤਾਂ ਜਾਗਰਤੀ ਵੱਧਦੀ ਜਾਏਗੀ, ਵੱਧਦੀ ਜਾਏਗੀ। ਇਹ ਇਤਨਾ ਔਖਾ ਕੰਮ ਹੈ ਕਰਕੇ ਦੇਖਣਾ। ਇਹ ਕਥਾ ਤੇ ਅਸੀਂ 2-2 4-4 ਘੰਟੇ, 2-2 4-4 ਜਗ੍ਹਾ ਇੱਕ ਇੱਕ ਦਿਨ ਦੇ ਚ ਕਰ ਲੈਂਦੇ ਹਾਂ। ਔਰ ਇਹਨੂੰ ਅਸਲੀਅਤ ਸਮਝਣਾ, ਮੇਰੀ ਕਿਧਰੇ ਨਿਰਮਾਣਤਾ ਨਾ ਸਮਝ ਲੈਣਾ। ਇਹ ਜਿਹੜਾ ਧੁਨ ਧਿਆਨ ਦੀ ਸਾਧਨਾ ਹੈ ਨਾ, ਇਹ ਕਰਨੀ ਅੱਜ ਵੀ ਔਖੀ ਹੈ ਮੇਰੇ ਲਈ। ਤੁਸੀਂ ਆਖੋਗੇ ਧਿਆਨ ਕਿੱਥੇ ਜੋੜੀਏ, ਵਾਹਿਗੁਰੂ ਵਾਹਿਗੁਰੂ ਜਪਦਿਆਂ ਧਿਆਨ ਕਿੱਥੇ ਜੋੜੀਏ? ਗੁਰੂ ਨਾਨਕ ਦੇਵ ਜੀ ਕਹਿੰਦੇ ਧੁਨ ਮੇ ਧਿਆਨ, ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਇਹ ਜੋ ਧੁਨ ਹੈ ਵਾਹਿਗੁਰੂ, ਇਹਦੇ 'ਚ ਧਿਆਨ ਜੋੜੋ। ਕਿਸ ਤਰ੍ਹਾਂ ਸੁਣੋ? ਗਾਵੀਏ ਸੁਣੀਏ ਮਨ ਰੱਖੀਏ।
ਇਹ ਧਿਆਨ ਜੋੜਨਾ ਹੈ ਤਾਂ ਕਿ ਸ਼ਬਦ ਅੰਦਰ ਜਾਏ। ਧਿਆਨ ਦੇ ਰਾਹੀਂ, ਇਕਾਗਰਤਾ ਦੇ ਰਾਹੀਂ ਇਹ ਸ਼ਬਦ ਅੰਦਰ ਪ੍ਰਵੇਸ਼ ਕਰੇਗਾ, ਮਨ ਨੂੰ ਜਗਾਉਂਦਾ ਜਾਏਗਾ, ਜਗਾਉਂਦਾ ਜਾਏਗਾ। ਹੁਣ ਮੈਂ ਅਰਜ਼ ਕਰਾਂ, ਸ਼ਬਦ ਉੱਠਦਾ ਹੈ ਨਾਭੀ ਤੋਂ। ਸ਼ਾਇਦ ਆਪ ਨੂੰ ਪਤਾ ਹੋਵੇ, ਸਾਡੇ ਦੇਸ਼ ਦੇ ਵਿੱਚ ਨਾਭੀ ਨੂੰ ਧੁਨੀ ਕਹਿੰਦੇ ਨੇ। ਜੈਸੇ ਬੋਲਣ ਦਾ ਖਿਆਲ ਪੈਦਾ ਹੁੰਦਾ ਹੈ ਨਾ, ਹਵਾ ਪਵਨ ਨਾਭੀ ਨਾਲ ਟਕਰਾਉਂਦੀ ਹੈ, ਨਾਭ ਥੋੜ੍ਹੀ ਜਿਹਾ ਖੁੱਲ੍ਹਦੀ ਹੈ, ਉਸ ਕਰਕੇ ਅੰਦਰੋਂ ਧੁਨ ਨਿਕਲਦੀ ਹੈ, ਉਹਨੂੰ ਪਰਾ ਕਹਿੰਦੇ ਨੇ। ਉਹ ਹਿਰਦੇ ਤੱਕ ਪਹੁੰਚਦੀ ਹੈ, ਅੱਖਰ ਮਿਲਦੇ ਨੇ, ਉਹਨੂੰ ਪਸੰਤੀ ਕਹਿੰਦੇ ਨੇ। ਉਹ ਕੰਠ ਤੱਕ ਪਹੁੰਚਦੀ ਹੈ, ਪੂਰਾ ਵਾਕ ਬਣ ਜਾਂਦਾ ਹੈ, ਉਹਨੂੰ ਮਧਮਾ ਕਹਿੰਦੇ ਨੇ। ਜ਼ਬਾਨ ਉਸੇ ਨੂੰ ਬਿਆਨ ਕਰ ਦਿੰਦੀ, ਉਸ ਨੂੰ ਬੈਖਰੀ ਕਹਿੰਦੇ ਨੇ। ਪਰਾ, ਪਸੰਤੀ, ਮਧਮਾ, ਬੈਖਰੀ। ਧੁਨ ਉੱਠਦੀ ਧੁਨੀ ਤੋਂ ਹੈ, ਨਾਭੀ ਤੋਂ ਹੈ। ਨਾਭੀ ਇੰਜ ਕਹਿ ਲਓ ਇੱਕ ਸਾਜ਼ ਹੈ, ਜਿਵੇਂ ਹਾਰਮੋਨੀਅਮ ਪੰਖੇ ਨਾਲ ਵੱਜਦਾ ਹੈ, ਮੁਰਲੀ, ਸ਼ਹਿਨਾਈ, ਨਰਸਿੰਘਾ, ਸੰਖ ਫੂਕਣ ਨਾਲ ਵਗਦੇ ਨੇ। ਪਵਨ ਦੇ ਟਕਰਾਅ ਕਰਕੇ ਹੀ ਆਵਾਜ਼ ਨਿਕਲਦੀ ਹੈ। ਦੇਹੀ ਮਾਟੀ ਬੋਲੇ ਪਵਨ। ਅਸੀਂ ਜੋ ਬੋਲਦੇ ਹਾਂ ਪਵਨ ਕਰਕੇ ਬੋਲਦੇ ਹਾਂ। ਪਵਨ ਟਕਰਾਂਦੀ ਹੈ, ਇੱਕ ਧੁਨ ਉੱਠਦੀ ਹੈ, ਉਹਨੂੰ ਪਰਾ ਕਹਿੰਦੇ ਨੇ। ਹਿਰਦੇ ਤੱਕ ਪਹੁੰਚਦੀ ਉਹਨੂੰ ਪਸੰਤੀ ਕਹਿੰਦੇ ਨੇ, ਇੱਥੇ ਉਹਨੂੰ ਅੱਖਰ ਮਿਲ ਜਾਂਦੇ ਨੇ। ਕੰਠ ਤੱਕ ਪਹੁੰਚਦੀ ਇਹਨੂੰ ਮਧਮਾ ਕਹਿੰਦੇ ਨੇ, ਪੂਰਾ ਵਾਕ ਬਣ ਜਾਂਦਾ, ਜ਼ਬਾਨ ਬਿਆਨ ਕਰ ਦਿੰਦੀ ਹੈ। ਹੁਣ ਇਹ ਜੋ ਵਾਹਿਗੁਰੂ ਦੀ ਧੁਨ ਬਾਹਰ ਪ੍ਰਗਟ ਹੋਈ ਹੈ, ਇਹਦੇ 'ਚ ਧਿਆਨ ਜੋੜਨਾ ਹੈ, ਕੀ ਸੁਣਨਾ ਹੈ। ਧੁਨ ਮੇ ਧਿਆਨ, ਧਿਆਨ ਮੇ ਜਾਣਿਆ। ਤੁਸੀਂ ਅਭਿਆਸ ਕਰਕੇ ਦੇਖ ਲੈਣਾ, ਮਨ ਨਹੀਂ ਸੁਣਦਾ, ਮਨ ਬੋਲਦਾ ਹੈ। ਬਹੁਤ ਪ੍ਰਾਚੀਨ ਹਜ਼ਾਰਾਂ ਸਾਲ ਪਹਿਲੇ ਸਮਝ ਗੱਲ ਆ ਗਈ ਸੀ ਕਿ ਜਿਤਨੇ ਚਿਰ ਤੱਕ ਮਨ ਚੁੱਪ ਨਹੀਂ ਕਰਦਾ, ਉਤਨੇ ਚਿਰ ਤੱਕ ਸ਼ਬਦ ਅੰਦਰ ਪ੍ਰਵੇਸ਼ ਨਹੀਂ ਕਰੇਗਾ, ਕਿਉਂਕਿ ਮਨ ਤੇ ਬੋਲਦਾ ਪਿਆ। ਤੋ ਕੁਝ ਸਾਧਕਾਂ ਨੇ ਇਹ ਇੱਕ ਸਾਧਨਾ ਕੱਢੀ ਵੀ ਜਿਤਨੇ ਚਿਰ ਤੱਕ ਮਨ ਚੁੱਪ ਨਹੀਂ ਕਰਦਾ, ਜ਼ਬਾਨ ਵੀ ਚੁੱਪ, ਅਸੀਂ ਮੌਨੀ ਨਹੀਂ ਬੋਲਦੇ। ਉਦੋਂ ਬੋਲਾਂਗੇ ਜਦ ਮਨ ਚੁੱਪ ਕਰ ਜਾਏਗਾ। ਪੰਜਾਬ ਦੇ ਵਿੱਚ ਮੈਂ ਦੇਖਦਾ ਇੱਕ ਇੱਕ ਗੁਰਦੁਆਰੇ ਦੇ ਵਿੱਚ ਉੱਪਰ 10-10 ਹੌਰਨ ਲਾਏ ਹੁੰਦੇ ਨੇ, ਤੇ ਪੁੱਛੋ ਕਿਉਂ, ਅੰਦਰ ਤੇ ਦੋ ਬੰਦੇ ਨਹੀਂ ਬੈਠੇ? ਕਹਿੰਦੇ ਨੇ ਸਾਰਾ ਪਿੰਡ ਸੁਣੇ। ਮੈਂ ਕਹਿੰਦਾ ਦੋਵਾਂ ਨੇ ਹੀ ਨਹੀਂ ਸੁਣਿਆ ਤੇ ਸਾਰਾ ਪਿੰਡ ਕੀ ਖਾਕ ਸੁਣੇਗਾ?
ਐਵੇਂ ਹੀ ਕਰਮ ਕਾਂਡ ਚੱਲਦਾ, ਫਿਜ਼ੂਲ ਦਾ ਕਰਮ ਕਾਂਡ ਚੱਲਦਾ। ਸੁਣਨਾ ਕੋਈ ਸੌਖੀ ਖੇਡ ਨਹੀਂ ਹੈ। ਅਗਰ ਮਨੁੱਖ ਸੁਣੇ, ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁਖ ਪਾਪ ਕਾ ਨਾਸ। ਭੋਜਨ ਦੀ ਬੁਰਕੀ ਜੈਸੇ ਅੰਦਰ ਜਾਂਦੀ ਹੈ, ਭੁੱਖ ਬਾਹਰ ਨਿਕਲਦੀ ਹੈ। ਗੁਰੂ ਦਾ ਸ਼ਬਦ ਜੈਸੇ ਮਨ ਦੇ ਵਿੱਚ ਪ੍ਰਵੇਸ਼ ਕਰਦਾ ਹੈ, ਦੁੱਖ ਬਾਹਰ ਨਿਕਲਦੇ ਨੇ, ਪਾਪ ਬਾਹਰ ਨਿਕਲਦੇ ਨੇ। ਇਹ ਇੱਕ ਸਾਧਨਾ ਹੈ। ਤਾਂ ਹੁਣ ਮੈਂ ਇਹਨੂੰ ਛੇਤੀ ਪੂਰਾ ਕਰਾਂ। ਵਾਹਿਗੁਰੂ ਵਾਹਿਗੁਰੂ ਮਨੁੱਖ ਜਪ ਰਿਹਾ, ਅਗਰ ਸੁਣ ਨਹੀਂ ਰਿਹਾ, ਇਹ ਵਾਹਿਗੁਰੂ ਵਾਹਿਗੁਰੂ ਆਖਿਆ ਹਵਾ 'ਚ ਹੀ ਉੱਡ ਜਾਏਗਾ, ਕੁਛ ਵੀ ਨਹੀਂ ਹੋਏਗਾ। ਜਿਵੇਂ ਮਨੁੱਖ ਨੂੰ ਨਜ਼ਲਾ ਹੋਵੇ ਤੇ ਅਤਰ ਸੈਂਟ ਉਹ ਛਿੜਕ ਰਿਹਾ ਹੋਵੇ, ਦੂਜਿਆਂ ਨੂੰ ਤੇ ਸ਼ਾਇਦ ਮਹਿਕ ਆ ਜਾਏ, ਇਹਨੂੰ ਨਹੀਂ ਆਏਗੀ। ਵਾਹਿਗੁਰੂ ਵਾਹਿਗੁਰੂ ਜਪ ਰਿਹਾ, ਸ਼ਾਇਦ ਬਾਹਰ ਦੀਆਂ ਤਰੰਗਾਂ ਵਾਈਬ੍ਰੇਸ਼ਨ ਕੋਈ ਠੀਕ ਹੋ ਜਾਏ, ਇਹਦੀ ਦੁਨੀਆ ਨਹੀਂ ਬਦਲਣ ਲੱਗੀ, ਇਹ ਉਹੀ ਦਾ ਉਹੀ ਰਹੇਗਾ। ਬਲਕਿ ਕਈਆਂ ਨੂੰ ਮੈਂ ਦੇਖ ਤੇ ਬੜਾ ਹੈਰਾਨ ਹੋਇਆ, ਸਾਰੀ ਸਾਰੀ ਰਾਤ ਵਾਹਿਗੁਰੂ ਵਾਹਿਗੁਰੂ ਜਪਿਆ, ਇਤਨੀ ਈਰਖਾ, ਇਤਨਾ ਕ੍ਰੋਧ। ਵਾਹਿਗੁਰੂ ਵਾਹਿਗੁਰੂ ਬੋਲਿਆ, ਸੁਣਿਆ ਨਹੀਂ। ਕਿਉਂ ਨਹੀਂ ਸੁਣਿਆ? ਮਨ ਟਿਕਿਆ ਹੀ ਨਹੀਂ। ਉਹ ਬੋਲੀ ਗਿਆ, ਚੁੱਪ ਨਹੀਂ ਕਰਦਾ। ਇੱਕ ਦੂਸਰਾ ਨੁਕਤਾ ਵੀ ਸੁਣ ਲੈਣਾ। ਤਨ ਨੂੰ ਭੱਜਣ ਦੌੜਨ ਵਾਸਤੇ ਅਸਥਾਨ ਚਾਹੀਦਾ, ਸਪੇਸ ਚਾਹੀਦਾ, ਜਗ੍ਹਾ ਚਾਹੀਦੀ ਹੈ। ਮਨ ਅਸਥਾਨ ਦੇ ਚ ਨਹੀਂ ਦੌੜਦਾ, ਸਮੇਂ ਦੇ ਚ ਦੌੜਦਾ ਹੈ। ਦੂਰੀਆਂ ਦੋ ਤਰ੍ਹਾਂ ਦੀਆਂ ਹੁੰਦੀਆਂ, ਦੇਸ਼ ਦੂਰੀ, ਕਾਲ ਦੂਰੀ, ਸਮੇਂ ਦੀ ਦੂਰੀ, ਅਸਥਾਨਕ ਦੂਰੀ। ਪਰਮਾਤਮਾ ਦੇ ਉੱਤੇ ਦੋਵੇਂ ਦੂਰੀਆਂ ਲਾਗੂ ਨਹੀਂ ਹੁੰਦੀਆਂ, ਨਾ ਦੇਸ਼ ਦੂਰੀ ਨਾ ਕਾਲ ਦੂਰੀ, ਕਿਉਂਕਿ ਵਿਆਪਕ ਹੈ। ਦੇਸ਼ ਦੂਰੀ ਲਾਗੂ ਨਹੀਂ ਆਉਂਦੀ ਪਰਮਾਤਮਾ ਤੇ, ਅਸਥਾਨਕ ਦੂਰੀ ਲਾਗੂ ਨਹੀਂ ਆਉਂਦੀ, ਕਾਲ ਦੂਰੀ ਵੀ ਲਾਗੂ ਨਹੀਂ ਆਉਂਦੀ, ਉਹ ਤੇ ਅਕਾਲ ਹੈ। ਅਸੀਂ ਇੰਜ ਨਹੀਂ ਕਹਿ ਸਕਦੇ ਪਰਮਾਤਮਾ ਹੋਇਆ ਸੀ ਜਾਂ ਪਰਮਾਤਮਾ ਹੋਵੇਗਾ, ਇਹ ਸਾਡੇ ਤੇ ਲਾਗੂ ਹੋ ਸਕਦੀ। ਅਸੀਂ 10, 20, 50, 60 ਸਾਲ ਪਹਿਲੇ ਨਹੀਂ ਸੀ, ਕੁਝ ਸਾਲਾਂ ਬਾਅਦ ਨਹੀਂ ਆਵਾਂਗੇ, ਸਾਡੇ ਤੇ ਲਾਗੂ ਹੁੰਦੀ। ਲੋਕੀ ਕਹਿਣਗੇ ਫਲਾਣਾ ਹੁੰਦਾ ਸੀ, ਫਲਾਣਾ ਹੁੰਦਾ ਸੀ। ਜੈਸੇ ਮੈਂ ਇੱਥੇ ਆਂਦਿਆਂ ਹੀ ਪੁੱਛ ਬੈਠਾ, ਮੈਂ ਕਿਹਾ ਭਾਈ ਸੁਰਿੰਦਰ ਸਿੰਘ ਜੀ ਉਹ ਕਿੱਥੇ ਨੇ? ਮੈਂ ਸਾਡੇ ਬਚਪਨ ਦੇ ਦੋਸਤ ਸਨ। ਕਹਿਣ ਲੱਗੇ ਨਹੀਂ ਰਹੇ।
ਬਾਬਾ ਫਰੀਦ ਕਹਿੰਦੇ ਨੇ, ਫਰੀਦਾ ਕਿੱਥੇ ਤੇਡੇ ਮਾਪਿਆਂ ਜਿੰਨੀ ਤੂੰ ਜਣਿਆ। ਕੱਲ ਤੱਕ ਤੇ ਮਾਂ ਹੈ ਸੀ, ਅੱਜ ਕੋਈ ਨਹੀਂ। 10-20 ਸਾਲ ਪਹਿਲੇ ਤੇ ਪਿਤਾ ਹੈ ਸੀ, ਅੱਜ ਕੋਈ ਨਹੀਂ। ਅਸੀਂ ਅਕਾਲ ਨਹੀਂ ਆ, ਕਾਲ ਦੇ ਛਾਂ, ਸਮੇਂ ਦੇ ਚ ਬਣਿਆ, ਸਮਾਂ ਸਾਨੂੰ ਮਿਟਾ ਦਿੰਦਾ ਹੈ। ਪਰਮਾਤਮਾ ਸਮੇਂ ਦੇ ਚ ਨਹੀਂ ਬਣਿਆ, ਕਾਲ ਦੇ ਚ ਨਹੀਂ ਬਣਿਆ, ਕਾਲ ਨੂੰ ਬਣਾਉਣ ਵਾਲਾ ਹੈ। ਮਹਾਕਾਲ ਕਾਲ ਕਾ ਆਰਾਧੀ। ਮਹਾਰਾਜ ਕਹਿੰਦੇ ਨੇ ਮੈਂ ਉਸ ਅਕਾਲ ਦੀ ਆਰਾਧਨਾ ਕੀਤੀ ਹੈ ਜੋ ਕਾਲ ਦਾ ਵੀ ਕਾਲ ਹੈ। ਭਾਉ ਜਿਹਨੇ ਕਾਲ ਨੂੰ ਬਣਾਇਆ, ਸਮੇਂ ਨੂੰ ਬਣਾਇਆ, ਸਮਾਂ ਉਸ ਨੂੰ ਮਿਟਾ ਨਹੀਂ ਸਕਦਾ। ਉਹ ਅਕਾਲ ਹੈ, ਸਮੇਂ ਤੋਂ ਬਾਹਰ ਹੈ। ਪਰਮਾਤਮਾ ਦੀ ਦੁਨੀਆ ਦੇ ਸਮਾਂ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਾਂ, ਜਦ ਕਿਸੇ ਦੀ ਸਮਾਧੀ ਲੱਗ ਜਾਂਦੀ ਉੱਥੇ ਸਮਾਂ ਖੋ ਜਾਂਦਾ ਹੈ। ਜਿਤਨਾ ਮਨੁੱਖ ਦੁਖੀ ਹੋਵੇ ਸਮਾਂ ਲੰਬਾ ਹੋ ਜਾਏਗਾ। ਜਿਤਨਾ ਬੇਚੈਨ ਪਰੇਸ਼ਾਨ ਬੈਠਾ ਹੋਵੇ, ਇੱਕ ਮਿੰਟ ਇੱਕ ਘੰਟਾ ਹੋ ਜਾਏਗਾ, ਇੱਕ ਘੰਟਾ ਕਈ ਘੰਟਿਆਂ ਵਰਗਾ ਹੋ ਜਾਏਗਾ, ਇੱਕ ਦਿਨ ਕਈ ਮਹੀਨਿਆਂ ਵਰਗਾ ਹੋ ਜਾਏਗਾ। ਜਿਤਨਾ ਪ੍ਰਬਲ ਦੁੱਖ ਹੋਵੇਗਾ, ਵਿਛੋੜਾ ਹੋਵੇਗਾ, ਇਹ ਪੀੜਾ ਸਮੇਂ ਨੂੰ ਲੰਬਾ ਕਰ ਦੇਗੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਕਹਿੰਦੇ ਨੇ, ਈਸ਼ਵਰ ਦੇ ਵਿਛੋੜੇ ਦਾ ਦੁੱਖ ਸਮੇਂ ਨੂੰ ਇਤਨਾ ਲੰਬਾ ਕਰ ਦਿੰਦਾ ਹੈ, ਚਾਰ ਪਹਿਰ ਚੌ ਜੁਗੇ ਸਮਾਨ ਹੈ। ਦਿਨ ਦੇ ਚਾਰ ਪਹਿਰ ਚਾਰ ਯੁਗਾਂ ਵਰਗੇ ਹੋ ਜਾਂਦੇ, ਨਹੀਂ ਲੰਘਦਾ, ਸਮਾਂ ਲੰਬਾ ਹੋ ਜਾਂਦਾ ਹੈ। ਸੁੱਖ ਦੇ ਚ ਸਮਾਂ ਛੋਟਾ ਹੋ ਜਾਂਦਾ ਹੈ, ਬੰਦਾ ਕਹਿੰਦਾ ਅੱਜ ਦਾ ਦਿਨ ਹੁਣੇ ਆਇਆ ਤੇ ਹੁਣੇ ਚਲਾ ਗਿਆ। ਰਸ ਦੇ ਚ ਸਮਾਂ ਛੋਟਾ ਹੋ ਜਾਂਦਾ ਹੈ, ਕਹਿੰਦਾ ਘੰਟਾ ਇੰਜ ਲੰਘਿਆ ਜਿਵੇਂ ਇੱਕ ਮਿੰਟ। ਸਮਾਧੀ ਦੇ ਸਮਾਂ ਖੋ ਜਾਂਦਾ, ਨਹੀਂ ਰਹਿੰਦਾ। ਪਰਮਾਤਮਾ ਦੇ ਸਮਾਂ ਨਹੀਂ ਹੈ। ਤਨ ਨੂੰ ਭੱਜਣ ਦੌੜਨ ਵਾਸਤੇ ਅਸਥਾਨ ਚਾਹੀਦਾ ਹੈ। ਮਨ ਭੱਜਦਾ ਹੈ, ਦੌੜਦਾ ਹੈ ਸਮੇਂ ਦੇ ਵਿੱਚ, ਵਕਤ ਦੇ ਵਿੱਚ। ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ 'ਚ ਚਲਾ ਜਾਂਦਾ ਹੈ ਮਨ, ਆਉਣ ਵਾਲੇ ਸਮੇਂ ਦੀ ਚਿੰਤਾ ਚਲਾ ਜਾਂਦਾ ਹੈ ਮਨ, ਭਵਿੱਖ ਦੀ ਚਿੰਤਾ, ਭੂਤਕਾਲ ਦੀਆਂ ਯਾਦਾਂ। ਇਸ ਮਨ ਨੂੰ ਸਮੇਂ ਦੇ ਚੋਂ ਕੱਢਣਾ ਹੈ, ਤੇ ਜੇ ਸਮੇਂ ਦੇ ਚੋਂ ਕੱਢਣਾ ਹੈ ਤੇ ਕਿੱਥੇ ਲਿਆਣਾ ਹੈ? ਵਰਤਮਾਨ ਦੇ ਚ ਲਿਆਣਾ ਹੈ, ਵਰਤਮਾਨ ਦੇ ਚ। ਤੋ ਵਰਤਮਾਨ ਕੀ ਹੈ? ਅੱਜ ਦਾ ਦਿਨ ਵਰਤਮਾਨ ਹੈ? ਨਹੀਂ ਹੈ। ਵਰਤਮਾਨ ਕੇਵਲ ਇੱਕ ਦਮ ਹੈ। ਹਮ ਆਦਮੀ ਹਮ ਇੱਕ ਦਮੇ। ਗੁਰਬਾਣੀ ਅਨੁਸਾਰ, ਭਾਰਤ ਦੇ ਸੰਤ ਅਵਤਾਰਾਂ ਦੇ ਕਥਨ ਅਨੁਸਾਰ ਵਰਤਮਾਨ ਅੱਜ ਦਾ ਇਹ ਸਾਰਾ ਦਿਨ ਨਹੀਂ ਹੈ, ਇੱਕਦਮ ਵਰਤਮਾਨ ਹੈ।
ਬਸ ਇਹੀ ਜ਼ਿੰਦਗੀ ਹੈ। ਜੋ ਦਮ ਅਜੇ ਆਇਆ ਹੀ ਨਹੀਂ ਮੂੰਹ ਦੇ ਵਿੱਚ, ਉਹਨੂੰ ਮੈਂ ਵਰਤ ਨਹੀਂ ਸਕਦਾ। ਜਿਹੜਾ ਦਮ ਮੇਰੇ ਮੂੰਹ ਚੋਂ ਚਲਾ ਗਿਆ, ਉਹਨੂੰ ਵੀ ਮੈਂ ਵਰਤ ਨਹੀਂ ਸਕਦਾ, ਉਹ ਮੇਰੇ ਹੱਥ 'ਚ ਨਹੀਂ ਹੈ। ਵਰਤਮਾਨ ਦਾ ਮਤਲਬ ਹੈ ਜਿਹਨੂੰ ਵਰਤ ਸਕਦੇ ਹਾਂ। ਵਰਤਮਾਨ, ਇਸ ਤੋਂ ਇੱਕ ਸ਼ਬਦ ਬਣਿਆ ਹੈ ਤੇ ਵਰਤਨ, ਅਸੀਂ ਬਰਤਨ ਕਹਿੰਦੇ ਹਾਂ, ਜਿਹਨੂੰ ਵਰਤਣ ਦੇ 'ਚ ਅਸੀਂ ਲਿਆ ਸਕਦੇ ਹਾਂ। ਕਿਹੜਾ ਦਮ ਤੁਸੀਂ ਵਰਤਣ ਦੇ 'ਚ ਲਿਆ ਸਕਦੇ ਹੋ? ਜੋ ਲੰਘ ਗਿਆ ਨਹੀਂ, ਜੋ ਆਉਣ ਵਾਲਾ ਹੈ ਉਹਨੂੰ ਵਰਤਣ ਦੇ 'ਚ ਨਹੀਂ ਲਿਆ ਸਕਦੇ। ਜਿਹੜਾ ਦਮ ਮੂੰਹ ਦੇ 'ਚ ਹੈ, ਇਸ ਨੂੰ ਵਰਤਣ ਦੇ 'ਚ ਲਿਆ ਸਕਦਾ। ਮਹਾਰਾਜ ਕਹਿੰਦੇ ਨੇ, ਹਮ ਆਦਮੀਆਂ ਇੱਕ ਦਮੇ ਮੌਲਤ ਮੌਤ ਨਾ ਜਾਣਾ। ਇੱਕ ਦਮ ਇਹੀ ਨਕਦ ਹੈ। ਨੰਦ ਲਾਲ ਕਹਿੰਦੇ ਨੇ, ਯਕਦਮ ਬਖੇਸ਼ ਰਾ ਨਾ ਬੁਰਦਮ ਕੇ ਕੀਸਤਮ ਐ ਵਾਏ ਨਕਦੇ ਜ਼ਿੰਦਗੀ ਰਾਏਗਾਂ ਗੁਜਸਤ। ਮੈਂ ਇੱਕ ਦਮ ਦੀ ਵਿਚਾਰ ਹੀ ਨਾ ਕੀਤੀ ਵਰਤਮਾਨ ਦੀ। ਦਮ ਨੂੰ ਮੈਂ ਗੁਜ਼ਾਰਿਆ ਕਿਸ ਤਰ੍ਹਾਂ? ਗੁਜ਼ਰੇ ਹੋਏ ਦਮਾਂ ਦੀ ਯਾਦ ਵਿੱਚ। ਇੱਕ ਦਮ ਨੂੰ ਮੈਂ ਗੁਜ਼ਾਰਿਆ ਕਿਸ ਤਰ੍ਹਾਂ? ਆਉਣ ਵਾਲੇ ਦਮਾਂ ਦੀ ਚਿੰਤਾ 'ਚ। ਸਾਰੇ ਹੀ ਦਮ ਮੇਰੇ ਵਿਅਰਥ ਚਲੇ ਗਏ। ਰਾਏਗਾਂ ਗੁਜਸਤ। ਮਨ ਨੂੰ ਲਿਆਣਾ ਹੈ ਵਰਤਮਾਨ ਦੇ ਵਿੱਚ, ਇੱਕ ਦਮ ਦੇ ਵਿੱਚ। ਕਿਵੇਂ ਲਿਆਈਏ? ਦੁਨੀਆ ਦੇ ਸਾਰੇ ਮਹਾਮੰਤਰ ਇੱਕ ਦਮ ਦੇ ਵਿੱਚ ਪੂਰੇ ਹੋ ਜਾਂਦੇ ਨੇ। ਰਾਮ ਇੱਕੋ ਹੀ ਦਮ ਦੇ ਵਿੱਚ ਪੂਰਾ, ਓਮ ਇੱਕੋ ਹੀ ਦਮ ਚਾਹੀਦਾ ਹੈ, ਵਾਹਿਗੁਰੂ ਇੱਕੋ ਹੀ ਦਮ ਚਾਹੀਦਾ ਹੈ, ਅੱਲਾਹੂ ਇੱਕੋ ਹੀ ਦਮ ਦੇ ਵਿੱਚ ਪੂਰਾ ਹੋ ਗਿਆ। ਪਰਮਾਤਮਾ ਇੱਕ ਦਮ ਦੇ ਵਿੱਚ ਮਿਲਦਾ ਹੈ। ਲੰਬਾ ਚੌੜਾ ਕਾਰੋਬਾਰ ਕਰਨਾ ਹੈ, ਬਹੁਤ ਸਮਾਂ ਚਾਹੀਦਾ ਹੈ। ਲੰਬੀ ਚੌੜੀ ਵਿਦਿਆ ਹਾਸਲ ਕਰਨੀ ਹੈ, ਕਈ ਸਾਲ ਚਾਹੀਦੇ ਨੇ। ਲੰਬੀ ਯਾਤਰਾ ਕਰਨੀ ਹੈ, ਕਾਫੀ ਸਮਾਂ ਚਾਹੀਦਾ ਹੈ। ਪਰਮਾਤਮਾ ਚਾਹੀਦਾ ਸਿਰਫ ਇੱਕ ਦਮ, ਇੱਕ ਦਮ ਦੇ ਵਿੱਚ ਮਿਲਦਾ।
Gyan Da Sagar, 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 Gyan Da Sagar.